Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। ਜਰਮਨੀ ਦੇ ਵਿੱਚ ਵੀ ਹੁਣ ਜੈਨਜੀ ਅੰਦੋਲਨ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਬਹੁਤ ਚੰਗੇ ਤਰੀਕੇ ਨਾਲ ਜਾਣਦੇ ਹੋ ਕਿ ਇਸ ਤੋਂ ਪਹਿਲਾਂ ਸ਼੍ਰੀਲੰਕਾ ਦੇ ਵਿੱਚ, ਬੰਗਲਾਦੇਸ਼ ਦੇ ਵਿੱਚ ਤੇ ਨੇਪਾਲ ਦੇ ਵਿੱਚ ਜੈਨਜੀ ਪ੍ਰੋਟੈਸਟਰਸ ਨੇ ਜਿਹੜੇ, ਉਹਨਾਂ ਨੇ ਕਾਫੀ ਵੱਡੇ ਸਤਰ ਤੇ ਵਿਰੋਧ ਪ੍ਰਦਰਸ਼ਨ ਕਰਕੇ ਉੱਥੋਂ ਦੀਆਂ ਸਰਕਾਰਾਂ ਨੂੰ ਬਦਲ ਕੇ ਰੱਖ ਦਿੱਤਾ ਹੈ। ਕਿਉਂ ਅੱਜ ਕੱਲ੍ਹ ਜਿਹੜਾ ਹੈਗਾ, ਅਗਰ ਅਸੀਂ ਦੁਨੀਆ ਦੀ ਗੱਲ ਕਰੀਏ ਤਾਂ ਜਿਹੜੇ ਵੱਖਰੇ ਵੱਖਰੇ ਦੇਸ਼ ਨੇ ਉਹਨਾਂ ਵਿੱਚ ਇਸ ਤਰ੍ਹਾਂ ਦੀ ਮੂਵਮੈਂਟ ਕਿਉਂ ਹੋ ਰਹੀ ਆ? ਇਹ ਜੈਨਜੀ ਕੌਣ ਨੇ? ਜਰਮਨੀ ਦੇ ਵਿੱਚ ਇਹ ਕਿਉਂ ਪ੍ਰੋਟੈਸਟ ਕਰ ਰਹੇ ਨੇ? ਕੀ ਇਸ ਤਰ੍ਹਾਂ ਦੇ ਪ੍ਰੋਟੈਸਟ ਦੀ ਲਹਿਰ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਆ? ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਡਿਟੇਲ 'ਚ ਡਿਸਕਸ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸਦਾ ਕਿ ਜਰਮਨੀ ਦੇ ਵਿੱਚ ਜਿਹੜਾ ਜੈਨਜੀ ਮੂਵਮੈਂਟ ਆ ਇਹ ਸ਼ੁਰੂ ਹੋਇਆ ਹੈ ਨਾ, ਇੱਕ ਨਵਾਂ ਤੇ ਤੇਜ਼ੀ ਨਾਲ ਜਿਹੜਾ ਵੱਧਦਾ ਹੋਇਆ ਸਮਾਜਿਕ ਰਾਜਨੀਤਿਕ ਅੰਦੋਲਨ ਆ। ਇਹ ਆਮ ਤੌਰ ਤੇ ਨੌਜਵਾਨਾਂ ਦੇ ਵਿੱਚ ਵੱਧ ਰਿਹਾ ਹੈ। ਮੂਵਮੈਂਟ ਦਾ ਮੁੱਖ ਧਿਆਨ ਸਮਾਜਿਕ ਨੀਤੀਆਂ, ਸਰਕਾਰੀ ਫੈਸਲੇ ਅਤੇ ਆਜ਼ਾਦੀ ਨਾਲ ਸੰਬੰਧਿਤ ਜਿਹੜੇ ਮੁੱਦੇ ਨੇ ਉਹਨਾਂ ਉੱਤੇ ਆ। ਤੁਹਾਨੂੰ ਮੈਂ ਦੱਸ ਦਿੰਦਾ ਜਿਹੜਾ ਬੇਸਿਕ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਚਾਹੀਦਾ ਵੀ ਇਹ ਜੈਨਜੀ ਕੌਣ ਨੇ, ਹਨਾ, ਜਿਹਨੂੰ ਅਸੀਂ ਜਨਰੇਸ਼ਨ Z ਵੀ ਕਹਿੰਦੇ ਆ। ਇਹ ਕੌਣ ਨੇ? ਇਹ ਉਹ ਲੋਕ ਨੇ ਜਿਨ੍ਹਾਂ ਦਾ ਜਨਮ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਹੋਇਆ। ਮੈਂ ਫਿਰ ਤੋਂ ਦੁਬਾਰਾ ਦੁਹਰਾ ਰਿਹਾ, ਜਿਨ੍ਹਾਂ ਬੱਚਿਆਂ ਦਾ ਜਨਮ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਹੋਇਆ, ਉਹ ਆਪਣੇ ਆਪ ਨੂੰ ਜਨਰੇਸ਼ਨ Z ਕਹਿੰਦੇ ਨੇ। ਇਹ ਯੂਥ ਨੇ, ਇਹ ਬੇਸਿਕਲੀ ਕਿਸੇ ਚੀਜ਼ ਨੂੰ ਟੋਲਰੇਟ ਨਹੀਂ ਕਰਦੇ। ਜੇ ਕਿਸੇ ਕੰਟਰੀ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ, ਜੇ ਕਿਸੇ ਕੰਟਰੀ ਦੇ ਵਿੱਚ ਜਿਹੜਾ ਗਵਰਨੈਂਸ ਸਿਸਟਮ ਹੈਗਾ ਉਹ ਉਹ ਸਹੀ ਨਹੀਂ ਹੈਗਾ, ਜੇ ਕਿਸੇ ਕੰਟਰੀ ਦੇ ਵਿੱਚ ਧੱਕਾ ਬਹੁਤ ਜ਼ਿਆਦਾ ਹੋ ਰਿਹਾ, ਜੇ ਕਿਸੇ ਕੰਟਰੀ ਦੇ ਵਿੱਚ ਪੋਲੀਟੀਕਲ ਲੀਡਰਸ ਜਿਹੜੇ ਨੇ ਉਹਨਾਂ ਦੇ ਬੱਚੇ ਨੈਪੋਟਿਜ਼ਮ ਦਾ ਬੈਨੀਫਿਟ ਲੈ ਰਹੇ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਇਹ ਸਰਕਾਰਾਂ ਨੂੰ ਬਦਲ ਦਿੰਦੇ ਨੇ, ਹੈ ਨਾ। ਇਸ ਤੋਂ ਬਾਅਦ ਦੀ ਜਨਰੇਸ਼ਨ ਲਈ ਵੀ ਇੱਕ ਵਰਡ ਯੂਜ਼ ਹੁੰਦਾ ਜਿਹਨੂੰ ਅਸੀਂ ਅਲਫਾ ਜਨਰੇਸ਼ਨ ਕਹਿੰਦੇ ਆ। ਤੇ ਇਹ ਅਲਫਾ ਜਿਹੜੇ ਜਿਨ੍ਹਾਂ ਲੋਕਾਂ ਦਾ ਜਨਮ ਜਾਂ ਜਿਨ੍ਹਾਂ ਬੱਚਿਆਂ ਦਾ ਜਨਮ ਦੋ ਹਜ਼ਾਰ ਬਾਰਾਂ ਤੋਂ ਬਾਅਦ ਹੋਇਆ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ, ਉਹ ਆਪਣੇ ਆਪ ਨੂੰ ਇਹਨਾਂ ਤੋਂ ਵੀ ਐਡਵਾਂਸ ਦੱਸਦੇ ਨੇ। ਜਿਹੜੇ ਇਹ ਲੋਕ ਨੇ ਜੈਨਜੀ ਜਨਰੇਸ਼ਨ ਵਾਲੇ ਜਿਨ੍ਹਾਂ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਕਹਿੰਦੇ ਵੀ ਅਸੀਂ ਟੈਕਨੋਲੋਜੀ ਦੇ ਟਾਈਮ ਪੀਰੀਅਡ 'ਚ ਅਸੀਂ ਪੈਦਾ ਹੋਏ ਹਾਂ ਤੇ ਸਾਡੇ 'ਚ ਐਨਰਜੀ ਬਹੁਤ ਜ਼ਿਆਦਾ ਤੇ ਅਸੀਂ ਕਿਸੇ ਵੀ ਗਲਤ ਸਿਸਟਮ ਨੂੰ ਟੋਲਰੇਟ ਨਹੀਂ ਕਰਾਂਗੇ, ਹੈ ਨਾ। ਇਹਦਾ ਐਗਜ਼ਾਮਪਲ ਜੇਕਰ ਅਸੀਂ ਦੇਖੀਏ, ਨੇਪਾਲ ਦੇ ਵਿੱਚ ਜਮਾਂ ਲੇਟੈਸਟ ਹੁਣੇ ਜੈਨਜੀ ਪ੍ਰੋਟੈਸਟ ਹੋਏ ਸੀ, ਤਾਂ ਉੱਥੇ ਜਿਹੜੀ ਕੇਪੀ ਓਲੀ ਦੀ ਗਵਰਨਮੈਂਟ ਸੀਗੀ, ਜਿਹੜੀ ਆਪਣੇ ਆਪ ਨੂੰ ਡੈਮੋਕ੍ਰੈਟਿਕ ਗਵਰਨਮੈਂਟ ਕਹਿੰਦੀ ਸੀ, ਉੱਥੇ ਸਰਕਾਰ ਜਿਹੜੀ ਹੈ ਉਹਦਾ ਤਖਤਾ ਪਲਟ ਹੋ ਗਿਆ ਸੀਗਾ ਤੇ ਉੱਥੇ ਜਿਹੜੇ ਯੂਥ ਸੀ ਉਹਨਾਂ ਨੇ ਕਾਫੀ ਮੰਤਰੀਆਂ ਨਾਲ ਮਾਰਕੁੱਟ ਵੀ ਕੀਤੀ। ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਨੇਪਾਲ ਦੇ ਵਿੱਚ ਦੇਖਣ ਨੂੰ ਮਿਲੀਆਂ। ਉੱਥੇ ਵੀ ਜਿਹੜਾ ਵਿਰੋਧ ਸੀ ਉਹ ਭ੍ਰਿਸ਼ਟਾਚਾਰ ਨੂੰ ਲੈ ਕੇ ਸੀਗਾ, ਜਾਂ ਉੱਥੇ ਵੀ ਵਿਰੋਧ ਪੋਲੀਟੀਕਲ ਲੀਡਰਸ ਜਿਹੜੇ ਸੀ ਉਹ ਆਪਣੀ ਬੜੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਸੀ ਤੇ ਨੇਪਾਲ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਸੀ। ਨੇਪਾਲ ਦੇ ਜਿਹੜੇ ਯੂਥ ਸੀ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਸੀ, ਹੈ ਨਾ। ਉਹਨਾਂ ਦੀ ਐਜੂਕੇਸ਼ਨ ਨੂੰ ਲੈ ਕੇ, ਉਹਨਾਂ ਦੀ ਟੈਕਨੋਲੋਜੀ ਨੂੰ ਲੈ ਕੇ ਖਾਸ ਕਰਕੇ ਕੁਝ ਕੰਮ ਨਹੀਂ ਕੀਤਾ ਗਿਆ ਸੀ, ਇਸ ਕਰਕੇ ਨੇਪਾਲ 'ਚ ਹੋਇਆ। ਇਦਾਂ ਦੇ ਹੀ ਕਾਰਨਾਂ ਨੂੰ ਲੈ ਕੇ ਇਹ ਸ਼੍ਰੀਲੰਕਾ ਤੇ ਬੰਗਲਾਦੇਸ਼ ਦੇ ਵਿੱਚ ਵੀ ਤਖਤਾ ਪਲਟ ਕਰਵਾ ਚੁੱਕਾ ਸੀ।
ਹੁਣ ਅਸੀਂ ਗੱਲ ਕਰੀਏ ਵੀ ਜਰਮਨੀ ਦੇ ਵਿੱਚ ਇਹ ਚੀਜ਼ ਕਿਉਂ ਹੋ ਰਹੀ ਆ। ਹੁਣੇ ਜਰਮਨ ਸਰਕਾਰ ਨੇ ਇੱਕ ਨਵਾਂ ਬਿੱਲ ਪੇਸ਼ ਕੀਤਾ ਹੈਗਾ ਜਰਮਨੀ ਦੇ ਵਿੱਚ, ਜਿਹਦਾ ਜਿਹੜਾ ਅਲਟਰਨੇਟਿਵ ਆਬਜੈਕਟਿਵ ਹੈਗਾ ਉਹ ਹੈਗਾ ਵੀ ਉੱਥੋਂ ਦੀ ਸੈਨਿਕ ਤਾਕਤ ਨੂੰ ਵਧਾਉਣਾ ਹੈਗਾ, ਹੈ ਨਾ। ਬਿੱਲ ਦਾ ਉਦੇਸ਼ ਇਹ ਹੈਗਾ ਵੀ ਫੌਜ ਦੀ ਭਰਤੀ ਨੂੰ ਵਧਾਉਣਾ, ਡਿਫੈਂਸ ਬਜਟ ਦੇ ਵਿੱਚ ਵਾਧਾ ਕਰਨਾ, ਨੌਜਵਾਨਾਂ ਲਈ ਅਨਿਵਾਰਿਆ ਸੈਨਿਕ ਟ੍ਰੇਨਿੰਗ ਸੇਵਾ ਜਿਹੜੀ ਕੰਪਲਸਰੀ ਸਰਵਿਸ ਨੂੰ ਜਿਹੜਾ ਹੈਗਾ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਹੈਗੀ ਆ, ਹੈ ਨਾ। ਤੇ ਕਿਤੇ ਨਾ ਕਿਤੇ ਕਾਨੂੰਨ ਦੇ ਮਾਧਿਅਮ ਰਾਹੀਂ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜਰਮਨੀ ਨੂੰ ਥੋੜਾ ਜਿਹਾ ਜ਼ਿਆਦਾ ਬੈਟਰ ਸਟੇਟ ਬਣਾਈਏ ਆਰਮ ਦੇ ਪੁਆਇੰਟ ਆਫ ਵਿਊ ਤੋਂ। ਇਹਦਾ ਵੀ ਇੱਕ ਕਾਰਨ ਹੈਗਾ, ਤੁਹਾਨੂੰ ਮੈਂ ਹੁਣੇ ਦੱਸਾਂ ਵੀ ਜਿਹੜੇ ਇਸ ਸਮੇਂ ਚਰਚਾਵਾਂ ਹੋ ਰਹੀਆਂ ਨੇ, ਉਹ ਚਰਚਾਵਾਂ ਇਹ ਨੇ ਕਿ ਜਿਹੜੇ ਖਾਸ ਕਰਕੇ ਯੂਰਪ ਦੇ ਕੰਟਰੀਜ਼ ਨੇ, ਉਹਨਾਂ ਨੂੰ ਇਦਾਂ ਲੱਗਦਾ ਵੀ ਰੂਸ ਉਹਨਾਂ ਦੇ ਉੱਤੇ ਅਟੈਕ ਕਰ ਸਕਦਾ ਹੈਗਾ, ਹੈ ਨਾ। ਤੇ ਇਸ ਸਿਚੁਏਸ਼ਨ ਦੇ ਵਿੱਚ ਜਿਹੜੇ ਯੂਰੋਪੀਅਨ ਕੰਟਰੀਜ਼ ਆ ਉਹ ਆਪਣੀ ਆਰਮਡ ਤਿਆਰੀ ਜਿਹੜੀ ਹੈਗੀ ਆ, ਜਿਹੜੀ ਆਪਣੀ ਸੈਨਿਕ ਤਿਆਰੀ ਆ, ਉਹਨੂੰ ਬੈਟਰ ਕਰਨਾ ਚਾਹੁੰਦੇ ਨੇ। ਇਸ ਕਰਕੇ ਜਰਮਨੀ ਤਾਂ ਇਹ ਵੀ ਚਾਹੁੰਦਾ ਵੀ ਯੂਰਪ ਦੇ ਵਿੱਚ ਸਭ ਤੋਂ ਬੈਟਰ ਜਾਂ ਸਭ ਤੋਂ ਸਟਰੋਂਗ ਆਰਮੀ ਜਰਮਨੀ ਦੀ ਹੋਣੀ ਚਾਹੀਦੀ ਆ। ਇਹ ਉਹੀ ਜਰਮਨੀ ਉਹਨਾਂ ਚੀਜ਼ਾਂ ਦੇ ਵਿੱਚ ਵਾਪਸ ਜਾ ਰਿਹਾ। ਫਸਟ ਵਰਲਡ ਵਾਰ ਦੀ ਸਿਚੁਏਸ਼ਨ ਦੀ ਅਸੀਂ ਗੱਲ ਕਰੀਏ, ਸੈਕੰਡ ਵਰਲਡ ਵਾਰ ਦੀ ਸਿਚੁਏਸ਼ਨ ਦੀ ਗੱਲ ਕਰੀਏ, ਦੋਨੋਂ ਵਰਲਡ ਵਾਰ ਦੇ ਵਿੱਚ ਜਰਮਨੀ ਹੀ ਸੈਂਟਰ ਦੇ ਵਿੱਚ ਰਿਹਾ ਸੀ। ਇਸ ਕਰਕੇ ਜਰਮਨੀ ਨੂੰ ਲੱਗਦਾ ਵੀ ਜੇ ਰੂਸ ਅਟੈਕ ਕਰਨਾ ਚਾਹੁੰਦਾ ਹੈਗਾ ਜਰਮਨੀ ਦੇ ਉੱਤੇ, ਤਾਂ ਉਸ ਤੋਂ ਪਹਿਲਾਂ ਜਰਮਨੀ ਪ੍ਰਿਪੇਅਰ ਰਵੇ ਰੂਸ ਨਾਲ ਟਾਕਰਾ ਕਰਨ ਲਈ। ਇਸ ਲਈ ਐਦਾਂ ਦਾ ਬਿੱਲ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਉੱਥੋਂ ਦੇ ਜਿਹੜੇ ਯੂਥ ਨੇ ਉਹਨਾਂ ਨੂੰ ਕੁਝ ਮਹੀਨੇ ਜਿਹੜੇ ਹੈਗੇ ਆ ਆਰਮੀ ਦੇ ਵਿੱਚ ਸਰਵਿਸ ਦੇਣੀ ਹੀ ਪਏਗੀ। ਹਾਲਾਂਕਿ ਸਰਕਾਰ ਨੇ ਇਹ ਗੱਲ ਕਹੀ ਹੈਗੀ ਆ ਵੀ ਇਹ ਹਾਲੇ ਕੰਪਲਸਰੀ ਨਹੀਂ ਹੈਗੀ, ਬਟ ਨੌਜਵਾਨਾਂ ਨੂੰ ਇਦਾਂ ਲੱਗ ਰਿਹਾ ਵੀ ਸਰਕਾਰ ਇਹਨੂੰ ਕੰਪਲਸਰੀ ਬਣਾ ਸਕਦੀ ਹੈ। ਜਿਵੇਂ ਇੱਥੇ ਅਸੀਂ ਦੇਖ ਸਕਦੇ ਹਾਂ, ਜਰਮਨੀ ਦੇ ਬਹੁਤ ਸਾਰੇ ਨੌਜਵਾਨ ਤੇ ਨਾਗਰਿਕਾਂ ਨੂੰ ਜਿਹੜਾ ਹੈਗਾ ਉਹ ਉਹ ਐਦਾਂ ਲੱਗਦਾ ਹੈਗਾ ਵੀ ਸਰਕਾਰ ਜਬਰਨ ਸੈਨਿਕ ਸੇਵਾ ਲਾਗੂ ਕਰ ਸਕਦੀ ਆ, ਜਵਾਨਾਂ ਨੂੰ ਫੌਜ ਵਿੱਚ ਲਿਜਾਣਾ ਜ਼ਰੂਰੀ ਕੀਤਾ ਜਾ ਸਕਦਾ ਹੈਗਾ ਤੇ ਇੰਡੀਵਿਜੂਅਲ ਫਰੀਡਮ ਇਹਦੇ ਨਾਲ ਘਟ ਜਾਏਗੀ ਤੇ ਹੌਲੀ-ਹੌਲੀ ਜਰਮਨੀ ਨੂੰ ਜਿਹੜਾ ਹੈਗਾ ਮਿਲਟਰਾਈਜ਼ਡ ਸਟੇਟ ਦੇ ਤੌਰ ਤੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਵਾਪਸ ਜਰਮਨੀ ਉਹਨਾਂ ਰਾਹਾਂ ਦੇ ਉੱਤੇ ਚੱਲ ਰਿਹਾ। ਇਹਦਾ ਵੀ ਇੱਕ ਕਾਰਨ ਤੁਹਾਨੂੰ ਮੈਂ ਦੱਸ ਦਿੰਨਾ, ਜਿਹੜੇ ਸਪੇਸ ਐਕਸ ਕੰਪਨੀ ਦੇ ਮਾਲਕ ਨੇ ਐਲੋਨ ਮਸਕ, ਉਹਨਾਂ ਨੇ ਇੱਕ ਭਵਿੱਖਬਾਣੀ ਕੀਤੀ ਹੈਗੀ ਆ ਕਿ ਦੋ ਹਜ਼ਾਰ ਤੀਹ ਤੱਕ ਜਿਹੜਾ ਥਰਡ ਵਰਲਡ ਵਾਰ ਦੇਖਣ ਨੂੰ ਮਿਲ ਸਕਦਾ। ਇਸ ਕਰਕੇ ਜਰਮਨੀ ਇਹਨਾਂ ਰਾਹਾਂ ਦੇ ਉੱਤੇ ਚੱਲ ਰਿਹਾ। ਜਨਤਾ ਦੇ ਵਿਰੋਧ ਦੇ ਕਾਰਨ ਇਹ ਨੇ ਕਿ ਕੰਪਲਸਰੀ ਮਿਲਟਰੀ ਸਰਵਿਸ ਨੂੰ ਲੈ ਕੇ ਡਰ ਹੈਗਾ, ਵਿਦਿਆਰਥੀਆਂ ਤੇ ਜਵਾਨਾਂ ਦੇ ਵਿੱਚ ਇਨਸਿਕਿਉਰਿਟੀ ਆ, ਸੁਰੱਖਿਆ ਦਾ ਮਾਹੌਲ ਆ, ਬਜਟ ਵਾਧੇ ਕਾਰਨ ਸਿਵਲ ਸੇਵਾਵਾਂ ਤੋਂ ਫੰਡ ਘਟਣ ਦੀ ਚਿੰਤਾ ਹੈਗੀ ਆ ਤੇ ਸਰਕਾਰ ਦੀ ਟਰਾਂਸਪੇਰੈਂਸੀ, ਪਾਰਦਰਸ਼ੀ ਜਿਹੜੀ ਹੈਗੀ ਆ, ਉਹਨੂੰ ਲੈ ਕੇ ਵੀ ਸਵਾਲ ਹੈਗਾ। ਲੋਕਾਂ ਦਾ ਮੰਨਣਾ ਇਹ ਹੈਗਾ ਕਿ ਬਿੱਲ ਬਿਨਾਂ ਲੋਕਾਂ ਦੀ ਰਜ਼ਾਮੰਦੀ ਦੇ ਲਿਆਂਦਾ ਗਿਆ ਹੈ ਨਾ। ਐਦਾਂ ਦਾ ਹੀ ਇੱਕ ਮੂਵਮੈਂਟ ਅਸੀਂ ਨੇਪਾਲ ਦੇ ਵਿੱਚ ਦੇਖਿਆ ਸੀਗਾ, ਜਿੱਥੇ ਭ੍ਰਿਸ਼ਟਾਚਾਰ ਦੇ ਵਿਰੁੱਧ ਤੇ ਸਿੱਖਿਆ ਤੇ ਰੋਜ਼ਗਾਰ ਸੁਧਾਰ ਨੂੰ ਲੈ ਕੇ, ਹੈ ਨਾ, ਨਵੀਂ ਪੀੜ੍ਹੀ ਲਈ ਰਾਜਨੀਤਿਕ ਹਿੱਸੇਦਾਰੀ ਦਾ ਵਾਧਾ ਲੈ ਕੇ ਕਿਤੇ ਨਾ ਕਿਤੇ ਉਹ ਸਿਮਿਲਰ ਕਾਰਨ ਜਿਹੜੇ ਸੀਗੇ ਉਹ ਨੇਪਾਲ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ। ਉੱਥੇ ਵੀ ਵੱਡਾ ਜੈਨਜੀ ਮੂਵਮੈਂਟ ਦੇਖਣ ਨੂੰ ਸਾਨੂੰ ਮਿਲਿਆ ਤੇ ਉਹਦਾ ਜਿਹੜਾ ਪਰਿਣਾਮ ਆ ਉਹ ਅਸੀਂ ਦੇਖਿਆ ਵੀ ਕਿਤੇ ਨਾ ਕਿਤੇ ਉੱਥੇ ਸਰਕਾਰ ਬਦਲ ਕੇ ਰਹਿ ਗਈ। ਸੇਮ ਸਿਚੁਏਸ਼ਨ ਬੰਗਲਾਦੇਸ਼ ਦੇ ਵਿੱਚ ਵੀ ਅਸੀਂ ਦੇਖੀ, ਐਦਾਂ ਦੀ ਹੀ ਸਿਚੁਏਸ਼ਨ ਅਸੀਂ ਸ੍ਰੀਲੰਕਾ ਦੇ ਵਿੱਚ ਵੀ ਦੇਖੀ।
ਹੁਣ ਗੱਲ ਇਹ ਹੈਗੀ ਹੈ ਕਿ ਇੰਡੀਆ ਦੇ ਵਿੱਚ ਵੀ ਇਦਾਂ ਦੀ ਕੋਈ ਕੋਈ ਪੋਸਿਬਿਲਿਟੀ ਹੈਗੀ ਹੈ। ਦੇਖੋ, ਤੁਹਾਨੂੰ ਮੈਂ ਕਾਰਨ ਜੇਕਰ ਦੱਸਾਂ, ਇੰਡੀਆ ਦੇ ਵਿੱਚ ਵੀ ਇਸ ਟਾਈਮ ਅਗਰ ਅਸੀਂ ਦੇਖੀਏ ਤਾਂ ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈਗੀ ਆ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਆ। ਦੂਸਰੀ ਅਸੀਂ ਗੱਲਾਂ ਦੱਸੀਏ, ਜਿਹੜੇ ਜਿਹੜੇ ਪੋਲੀਟੀਕਲ ਲੀਡਰਸ ਨੇ, ਖਾਸ ਕਰਕੇ ਨੇਤਾ ਲੋਕ ਨੇ, ਉਹਨਾਂ ਦੀ ਜ਼ਿੰਦਗੀ ਤਾਂ ਬੜੀ ਐਸ਼ੋ ਆਰਾਮ ਦੇ ਵਿੱਚ ਹੈਗੀ ਆ, ਬਟ ਆਮ ਲੋਕਾਂ ਲਈ ਸਰਵਾਈਵ ਕਰਨਾ ਥੋੜਾ ਮੁਸ਼ਕਿਲ ਹੈਗਾ। ਤੀਸਰਾ ਕਾਰਨ ਮਹਿੰਗਾਈ ਹੈਗਾ, ਇਨਫਲੇਸ਼ਨ ਕਾਫੀ ਜ਼ਿਆਦਾ ਵੱਧ ਰਹੀ ਆ। ਬੇਸਿਕ ਚੀਜ਼ਾਂ ਜਿਹੜੀਆਂ ਨੇ ਉਹਨਾਂ ਉਹ ਵੀ ਮਤਲਬ ਜਿਹੜੀਆਂ ਨੇ ਖਰੀਦ ਦੀ ਪਹੁੰਚ ਤੋਂ ਬਾਹਰ ਹੋ ਰਹੀਆਂ ਨੇ। ਉਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਗਵਰਨੈਂਸ ਸਿਸਟਮ ਦੇ ਵਿੱਚ ਕਾਫੀ ਜ਼ਿਆਦਾ ਇੰਟਰ ਜਿਹੜੀ ਹੈਗਾ ਹਿਡਨ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਟਰਾਂਸਪੇਰੈਂਸੀ ਦਾ ਲੈਵਲ, ਪਾਰਦਰਸ਼ਿਤਾ ਦਾ ਲੈਵਲ ਜਿਹੜਾ ਸਾਨੂੰ ਘੱਟ ਦੇਖਣ ਨੂੰ ਮਿਲਦਾ ਹੈ ਨਾ। ਤੇ ਕਿਤੇ ਨਾ ਕਿਤੇ ਓਪੋਜੀਸ਼ਨ ਲਗਾਤਾਰ ਕੋਸ਼ਿਸ਼ ਕਰ ਰਿਹਾ, ਖਾਸ ਕਰਕੇ ਵਿਪਕਸ਼ ਵਿਪਕਸ਼ ਦੇ ਜਿਹੜੇ ਸਾਡੇ ਨੇਤਾ ਨੇ, ਵਿਪੱਖੀ ਨੇਤਾ ਰਾਹੁਲ ਗਾਂਧੀ, ਉਹ ਵੀ ਇਹ ਕੋਸ਼ਿਸ਼ ਕਰ ਰਹੇ ਨੇ ਵਾਰ-ਵਾਰ, ਜਿਹੜੇ ਜਦੋਂ ਉਹ ਵੋਟ ਚੋਰੀ ਨੂੰ ਲੈ ਕੇ ਇਲਜ਼ਾਮ ਲਾਉਂਦੇ ਨੇ ਤੇ ਫਿਰ ਉਹ ਉਹ ਕਿਤੇ ਨਾ ਕਿਤੇ ਜਿਹੜਾ ਸੰਬੋਧਿਤ ਕਰਦੇ ਨੇ ਉਹ ਜੈਨਜੀ ਨੂੰ ਹੀ ਸੰਬੋਧਿਤ ਕਰਦੇ ਨੇ। ਅੰਦਰੋਂ ਤਾਂ ਉਹ ਵੀ ਇਹ ਚਾਹੁੰਦੇ ਨੇ ਵੀ ਇਸ ਤਰ੍ਹਾਂ ਦਾ ਇੱਕ ਮੂਵਮੈਂਟ ਇੰਡੀਆ 'ਚ ਹੋਣਾ ਚਾਹੀਦਾ, ਪਰ ਮੇਰੇ ਹਿਸਾਬ ਨਾਲ ਇਦਾਂ ਦੇ ਮੂਵਮੈਂਟ ਨੂੰ ਲੈ ਕੇ ਕਿਤੇ ਨਾ ਕਿਤੇ ਇਹਦੇ ਪਰਿਣਾਮ ਚੰਗੇ ਨਹੀਂ ਹੁੰਦੇਗੇ। ਡੈਮੋਕ੍ਰੇਸੀ ਦੇ ਪੁਆਇੰਟ ਆਫ ਵਿਊ ਤੋਂ ਸਾਨੂੰ ਕਿਤੇ ਸਾਡੀ ਜਿਹੜੀ ਸਭ ਤੋਂ ਵੱਡੀ ਪਾਵਰ ਉਹ ਵੋਟ ਹੈਗੀ ਆ, ਪਰ ਇਹ ਜ਼ਰੂਰ ਆ ਕਿ ਸਰਕਾਰ ਨੂੰ ਐਟਲੀਸਟ VOTING system ਨੂੰ ਹੋਰ ਜ਼ਿਆਦਾ ਟਰਾਂਸਪੇਰੈਂਟ ਬਣਾਉਣ ਦੀ ਲੋੜ ਹੈਗੀ ਆ। ਇਹ ਐਫਰਟ ਸਾਨੂੰ ਕਰਨਾ ਹੋਣਾ ਕਿ ਸਾਡੇ ਕਮ ਘੱਟੋ ਘੱਟ ਜਿਹੜੀ ਸਾਡਾ ਇਲੈਕਸ਼ਨ ਦਾ ਪ੍ਰੋਸੈਸ ਹੈਗਾ ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਸਵਾਲ ਜਿਹੜਾ ਹੈਗਾ ਨਹੀਂ ਕ੍ਰੀਏਟ ਹੋਣਾ ਚਾਹੀਦਾ, ਠੀਕ ਹੈ। ਜੇਕਰ ਤੁਸੀਂ ਇਹ ਜਿਹੜਾ ਕੰਟੈਂਟ ਅਸੀਂ ਪੜ੍ਹਦੇ ਹਾਂ ਜਾਂ ਕਿਸੇ ਵੀ ਐਗਜ਼ਾਮ ਨੂੰ ਲੈ ਕੇ ਨੋਟੀਫਿਕੇਸ਼ਨ ਵਗੈਰਾ ਦੀ ਚੀਜ਼ਾਂ ਦੇਖਣਾ ਚਾਹੁੰਦੇ ਹੋ ਜਾਂ ਪੀਡੀਐਫ ਵਗੈਰਾ ਡਾਊਨਲੋਡ ਕਰਨਾ ਚਾਹੁੰਦੇ ਹੋ, ਅਪਡੇਟਸ ਜਿਹੜੀਆਂ ਹੈਗੀਆਂ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਇਹ ਚੀਜ਼ਾਂ ਚਾਹੁੰਦੇ ਹੋ, ਤਾਂ ਤੁਸੀਂ Delight Punjab Academy ਦਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਉਹਦਾ ਜਿਹੜਾ ਲਿੰਕ ਹੈਗਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਤੇ ਪੰਜਾਬੀ ਲਿਟਰੇਚਰ ਜਿਹੜਾ ਯੂਪੀਐਸਸੀ ਦੇ ਵਿੱਚ ਆਪਸ਼ਨਲ ਹੈਗਾ, ਉਹ ਬਹੁਤ ਸਕੋਰਿੰਗ ਸਬਜੈਕਟ ਹੈਗਾ। ਜਿਹੜੇ ਬੱਚੇ ਪੰਜਾਬ ਤੋਂ ਬਿਲੋਂਗ ਕਰਦੇ ਨੇ ਉਹਨਾਂ ਨੂੰ ਪੰਜਾਬੀ ਲਿਟਰੇਚਰ ਤੋਂ ਇਲਾਵਾ ਕਿਸੇ ਵੀ ਹੋਰ ਵਿਸ਼ੇ ਨੂੰ ਆਪਸ਼ਨਲ ਦੇ ਤੌਰ ਤੇ ਨਹੀਂ ਲੈਣਾ ਚਾਹੀਦਾ। ਉਹਦਾ ਨਵਾਂ ਬੈਚ ਬਾਈ ਦਸੰਬਰ ਨੂੰ ਸ਼ੁਰੂ ਹੋਣ ਜਾ ਰਿਹਾ। ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਪੰਜਾਬੀ ਦੇ ਵਿੱਚ ਤਿੰਨ ਸੌ ਵੀਹ ਤੋਂ ਜ਼ਿਆਦਾ ਮਾਰਕਸ ਸਕੋਰ ਕਰ ਸਕੋ, ਤਾਂ ਤੁਸੀਂ ਜਲਦ ਤੋਂ ਜਲਦ ਉਸ ਬੈਚ ਦੇ ਵਿੱਚ ਆਪਣੇ ਆਪ ਨੂੰ ਇਨਰੋਲ ਕਰ ਸਕਦੇ ਹੋ। ਕਿਸੇ ਵੀ ਇਨਕੁਆਇਰੀ ਲਈ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੇ ਗਏ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓਜ਼, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।